ਕੋਈ ਪਤੰਗ ਦੀ ਜੋ ਡੋਰ ਫੜ ਕੇ ਪਤੰਗ ਨੂੰ ਉਡਾਉਂਦਾ ਹੈ,
ਮੂੰਹ ਵਿੱਚ ਗਰੁੜ ਦੁਗਾਰ ਪਾਏ, ਜੋ ਸੱਪ ਲੜਾਏ।
ਦੇ ਜਿਵੇਂ ਕੋਈ ਮੂੰਹ ਦੇ ਵਿੱਚ ਕਹਿੰਦੇ ਗਰੁੜ ਮੰਤਰ ਦਾ ਜਾਪ ਕਰੇ ਤੇ ਜੋ ਦੁਗਾਰ ਜੋ ਬੂਟੀ ਹੈ ਆਪਣੇ ਮੂੰਹ ਦੇ ਵਿੱਚ ਪਾ ਕੇ ਕਹਿੰਦੇ ਸੱਪ ਨੂੰ ਲੜਾ ਲਵੇ ਤੇ ਉਸ ਨੂੰ ਕਹਿੰਦੇ ਸੱਪ ਦੀ ਜੋ ਜ਼ਹਿਰ ਉਹ ਨਹੀਂ ਚੜ੍ਹਦੀ।
ਰਾਜਾ ਫਿਰੇ ਫਕੀਰ ਹੋਏ, ਸੁਣ ਦੁਖ ਮਿਟਾਏ।
ਤੇ ਜਿਵੇਂ ਕਹਿੰਦੇ ਰਾਜਾ ਰਾਤ ਦੇ ਸਮੇਂ ਆਪਣਾ ਭੇਸ ਬਦਲ ਕਰਕੇ ਫਕੀਰੀ ਦਾ ਲਿਬਾਸ ਧਾਰਨ ਕਰਕੇ ਫਕੀਰ ਹੋ ਕਰਕੇ ਫਿਰਦਾ ਹੈ, ਲੋਕਾਂ ਦੇ ਦੁੱਖ ਸੁਣਦਾ ਹੈ, ਫਿਰ ਉਸ ਦੁੱਖ ਨੂੰ ਮਿਟਾਉਂਦਾ ਹੈ, ਫਰਿਆਦ ਸੁਣਦਾ ਹੈ। ਐਸੇ ਜੋ ਕੋਈ ਅਚਰਜ ਕੌਤਕ ਦੁਆਰਾ ਕਹਿੰਦੇ ਸਿੱਖਾਂ ਦੇ ਕੋਈ ਦੁੱਖਾਂ ਨੂੰ ਕੋਈ ਦੂਰ ਕਰਦੇ ਹਨ।
ਸੰਗੈ ਅੰਦਰ ਸਾਬਤਾ, ਜਿਸ ਗੁਰੂ ਸਹਾਏ।
ਤੇ ਜਿਸ Sikh ਦੇ ਉੱਪਰ ਗੁਰੂ ਆਪ ਸਹਾਈ ਹੁੰਦਾ ਹੈ, ਸਦਾ ਅੰਗ ਸੰਗ ਰਹਿੰਦਾ ਹੈ, ਐਸੇ ਜੋ ਸਿੱਖਾਂ ਦੇ ਵੱਲੋਂ ਕਹਿੰਦੇ ਰਚਾਏ ਹੋਏ ਕੌਤਕਾਂ ਦੇ ਵਿੱਚ ਜੋ ਦ੍ਰਿੜ ਉਹ ਪੱਕੇ ਰਹਿੰਦੇ ਹਨ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਪਿਛਲੀ ਜੋ ਵਾਰ ਹੈ ਉਹ ਸਮਾਪਤ ਹੁੰਦੀ ਹੈ। ਹੁਣ ਜੋ ਛੱਤਵੀਂ ਵਾਰ ਹੈ ਉਸ ਦੀ ਪ੍ਰਾਰੰਭਤਾ ਹੈ। ਵਾਰ ਦੀ ਆਰੰਭਤਾ ਤੋਂ ਪਹਿਲਾਂ ਜੋ ਇੱਕ ਓੰਕਾਰ ਸਤਿਗੁਰ ਪ੍ਰਸਾਦ ਦਾ ਜੋ ਮੰਗਲ ਹੈ ਉਚਾਰਨ ਕੀਤਾ ਹੈ, ਜੋ ਇੱਕ ਅਦਵੈਤ ਸਰੂਪ ਜੋ ਪਰਮੇਸ਼ਰ ਓੰਕਾਰ ਜੋ ਸਭ ਦਾ ਪ੍ਰਕਾਸ਼ਕ ਨਾ ਸਤ ਜੋ ਨਾਸ਼ ਤੋਂ ਰਹਿਤ, ਗੁਰ ਜੋ ਚੇਤਨ ਸਰੂਪ, ਆਨੰਦ ਪ੍ਰਸਾਦ ਜੋ ਆਨੰਦ ਸਰੂਪ, ਸਤਿਗੁਰਾਂ ਦੀ ਕਿਰਪਾ ਦ੍ਰਿਸ਼ਟੀ ਦੁਆਰਾ ਹੀ ਪ੍ਰਾਪਤ ਹੁੰਦਾ ਹੈ।
ਪੌੜੀ ਤੀਰਥ ਮੰਝ ਨਿਵਾਸ ਹੈ, ਬਗੁਲਾ ਅਪਤੀਣਾ।
ਤੇ ਜਿਵੇਂ ਜੋ ਕੋਈ ਬੰਗਲਾ ਤੀਰਥ ਵਿੱਚ ਕਹਿੰਦੇ ਵਸਦਾ ਹੈ, ਨਿਵਾਸ ਕਰਦਾ ਹੈ, ਪਰ ਤੀਰਥ ਤੋਂ ਕਹਿੰਦੇ ਪਤੀਚਦਾ ਨਹੀਂ, ਭਾਵ ਵਿਸ਼ਵਾਸ ਨਹੀਂ ਕਰਦਾ। ਐਵੇਂ ਹੀ ਕਹਿੰਦੇ ਭਜਨ ਸਿਮਰਨ ਦਾ ਜੋ ਪਵਿੱਤਰ ਜੋ ਅਸਥਾਨ ਹੈ, ਜਿੱਥੇ ਕਹਿੰਦੇ ਮੱਛੀਆਂ ਫੜ ਕੇ ਪਾਪ ਕਰਨੇ ਚੰਗੇ ਨਹੀਂ, ਇਸ ਪ੍ਰਕਾਰ ਕਹਿੰਦੇ ਉਸ ਬੰਗਲੇ ਦੀ ਨਿਆਏ ਜੋ ਮੀਣੇ ਤੇ ਜੋ ਪ੍ਰਿਥੀਏ ਵਰਗੇ ਕਹਿੰਦੇ ਜੋ ਗੁਰੂ ਰੂਪ ਤੀਰਥ ਦੇ ਕੋਲ ਰਹਿੰਦਿਆਂ ਮਨ ਜਿਨ੍ਹਾਂ ਦਾ ਪਤੀਜਦਾ ਨਹੀਂ, ਮਾਇਆ ਰੂਪੀ ਕਹਿੰਦੇ ਉਸ ਮੱਛੀਆਂ ਨੂੰ ਨਿਆਈ ਹੀ ਉਹ ਫੜਦੇ ਰਹਿੰਦੇ ਹਨ, ਐਸੇ ਜੋ ਹਨ।
ਲਵੈ ਬਬੀਹਾ ਵਰਸਦੈ, ਜਲ ਜਾਏ ਨ ਪੀਣਾ।
ਤੇ ਜਿਵੇਂ ਜੋ ਮੀਂਹ ਵਰਸਦਾ ਹੈ ਤੇ ਉਦੋਂ ਕਹਿੰਦੇ ਜੋ ਬਬੀਹਾ ਹੈ ਪ੍ਰਿਓ ਪ੍ਰਿਓ ਸ਼ਬਦ ਨੂੰ ਕਰਕੇ ਜੋ ਪੁਕਾਰਦਾ ਹੈ, ਬੋਲਦਾ ਹੈ, ਪਰ ਉਸ ਕੋਲੋਂ ਕਹਿੰਦੇ ਜੋ ਪਾਣੀ ਹੈ ਪੀਤਾ ਨਹੀਂ ਜਾਂਦਾ, ਕਿਉਂਕਿ ਉਸ ਦੇ ਕੰਠ ਦੇ ਵਿੱਚ ਕਹਿੰਦੇ ਛੇਕ ਹੁੰਦਾ ਹੈ। ਇਸ ਤਰ੍ਹਾਂ ਕਹਿੰਦੇ ਉਹ ਜੋ ਸਵਾਂਤੀ ਬੂੰਦ ਪੈਣ ਦੇ ਨਾਲ ਹੀ ਉਸ ਦੀ ਤ੍ਰਿਪਤਾ ਹੁੰਦੀ ਹੈ, ਤਾਂ ਕਰਕੇ ਉਸ ਪਰਮੇਸ਼ਰ ਦੇ ਵੱਲ, ਉਸ ਬੱਦਲਾਂ ਦੇ ਵੱਲ ਮੂੰਹ ਕਰਕੇ ਪ੍ਰਿਓ ਪ੍ਰਿਓ ਉਚਾਰਦਾ ਹੈ। ਉਹ ਸਵਾਂਤੀ ਜੋ ਬੂੰਦ ਹੈ ਉਸ ਨੂੰ ਤਰਸਦਾ ਹੈ। ਦੇ ਐਸੇ।
ਬਣਾਉਣ ਦੇ ਰੂਪ ਦੇ ਵਿੱਚ ਕਹਿੰਦੇ ਰੰਗੇ ਗਏ ਹਨ।
ਜੰਗਲ ਅੰਦਰ ਜਾਇ ਕੈ।
ਹਨ, ਜੋ ਪਖੰਡ ਨੂੰ ਕਮਾਉਂਦੇ ਹਨ, ਐਸੀ ਜੋ ਰਚਨਾ ਰਚਦੇ ਹਨ।
ਦਰ ਸੇਵੈ ਮਿਰਗਾਵਲੀ ਹੋਇ ਬਹਿ ਅਵਤਾ।
ਤੇ ਮਿਰਗਾਂ ਦੀ ਨਿਆਈ ਜੋ ਡਾਰਾਂ ਉਸ ਦੇ ਬੂਹੇ ਤੋਂ ਕਹਿੰਦੇ ਖੜੋ ਕੇ ਕਹਿੰਦੇ ਜੋ ਸੇਵਾ ਕਰਨ ਲੱਗੀਆਂ, ਐਸੇ ਕਹਿੰਦੇ ਜੋ ਅਵੈੜਾ ਹੋ ਕੇ ਭਾਵ ਜੋ ਆਕੜ ਦੇ ਬੈਠਣ, ਆਕੜ ਦੇ ਵਿੱਚ ਬੈਠਦੇ ਹਨ। ਇਸ ਤਰ੍ਹਾਂ ਕਹਿੰਦੇ ਉਸ ਮਿਰਗਾਂ ਦੀਆਂ ਡਾਰਾਂ ਦੀ ਨਿਆਈ ਜੋ ਸ਼ਾਹੂਕਾਰ ਪਖੰਡੀ ਦੇ ਦਰ ਤੇ ਸੇਵਾ ਕਰਨ ਲੱਗ ਜਾਣ, ਫਿਰ ਵੀ ਕਹਿੰਦੇ ਜੋ ਅਵੈੜਾ ਹੋ ਕਰਕੇ ਭਾਵ ਆਕੜ ਦੇ ਨਾਲ ਉਹ ਬੈਠਣ ਲੱਗ ਜਾਂਦਾ ਹੈ।
ਕਰੈ ਹਕੂਮਤ ਅਗਲੀ ਕੂੜੈ ਮਦ ਮੱਤਾ।
ਤੇ ਉਸ ਝੂਠੇ ਜੋ ਹੰਕਾਰ ਦੇ ਵਿੱਚ ਉਹ ਮਸਤ ਹੋਇਆ ਰਹਿੰਦਾ ਹੈ। ਮਿਰਗਾਵਲਾ ਪਾਦਕ ਜਾਨਵਰਾਂ ਤੋਂ ਕਹਿੰਦੇ ਬਹੁਤੀ ਜੋ ਹਕੂਮਤ ਕਰਨ ਲੱਗ ਪਿਆ। ਇਸੇ ਤਰ੍ਹਾਂ ਕਹਿੰਦੇ ਜੋ ਪਖੰਡੀ ਝੂਠ ਤੇ ਹੰਕਾਰ ਦੇ ਵਿੱਚ ਜੋ ਮਸਤ ਹੋਇਆ, ਰਾਜਿਆਂ ਨਾਲੋਂ ਵੀ ਕਹਿੰਦੇ ਬਹੁਤੀ ਜੋ ਸੇਵਕਾਂ ਦੇ ਉੱਤੇ ਫਿਰ ਉਹ ਜੋ ਹਕੂਮਤ ਹੈ ਉਹ ਕਰਦਾ ਹੈ।
ਬੋਲਣ ਕਾਜ ਵਿਗਾੜਿਆ ਜੋ ਮੂਲੀ ਬੱਤਾ।
ਤੇ ਇੱਕ ਦਿਨ ਕਹਿੰਦੇ ਜੋ ਆਪਣੇ ਸਾਥੀ ਜੋ ਗਿੱਦੜਾਂ ਦੀ ਜੀ ਆਵਾਜ਼ ਨੂੰ ਸੁਣ ਕਰਕੇ ਉਹ ਵੀ ਬੋਲ ਪਿਆ, ਜਿਸ ਕਰਕੇ ਉਹ ਬੋਲਣ ਸਾਰ ਜੋ ਕੰਮ ਸੀ ਉਸ ਦਾ ਜੋ ਵਿਗੜ ਗਿਆ। ਤੇ ਉਸ ਨੂੰ ਜਦੋਂ ਪਤਾ ਲੱਗਾ ਕਿ ਇਹ ਗਿੱਦੜ ਹੈ, ਇਸ ਦਾ ਜੋ ਪਾਜ ਸੀ ਉਹ ਉਘੜ ਕੇ ਖੁੱਲ੍ਹ ਗਿਆ, ਇਹ ਗਿੱਦੜ ਹੈ। ਇਸ ਤਰ੍ਹਾਂ ਕਹਿੰਦੇ ਉਸ ਗਿੱਦੜ ਵਾਂਗ ਜੋ ਪਖੰਡੀ ਦੀ ਜੋ ਕਰਨੀ ਹੈ, ਜੋ ਕੰਮਾਂ ਦਾ ਜੋ ਇਸਨੇ ਪਖੰਡ ਜੋ ਰਚਿਆ ਸੀ, ਫਿਰ ਕਹਿੰਦੇ ਉਸ ਦਾ ਜੋ ਇਹ ਪਾਜ ਸੀ ਜੋ ਇਸ ਖੁੱਲ੍ਹ ਗਿਆ। ਭਾਵ ਐਸੇ ਜੋ ਵਿਭਚਾਰ ਕਰਦਾ ਸੀ, ਐਸੇ ਕਹਿੰਦੇ ਜਿਵੇਂ ਮੂਲੀ ਦਾ ਜੋ ਕਹਿੰਦੇ ਛਕ ਕਰਕੇ ਜੋ ਉਸ ਦਾ ਬੰਦੇ ਦਾ ਜੋ ਪਾਜ ਖੁੱਲ੍ਹ ਜਾਂਦਾ ਹੈ, ਭਾਵ ਇਸ ਨੇ ਜਦੋਂ ਉਹ ਡਕਾਰ ਲੈਂਦਾ ਹੈ ਤੇ ਉਸ ਦਾ ਪਤਾ ਲੱਗ ਜਾਂਦਾ ਹੈ ਇਸ ਨੇ ਮੂਲੀ ਖਾਧੀ ਹੈ। ਇਸ ਤਰ੍ਹਾਂ ਕਹਿੰਦੇ ਐਸੇ ਜੋ ਮਨੁੱਖ ਹਨ, ਜੋ ਪਖੰਡੀ ਹਨ, ਇਹਨਾਂ ਦਾ ਕਹਿੰਦੇ ਕਿਸੇ ਨਾ ਕਿਸੇ ਸਮੇਂ ਜੋ ਉਪਾਜ ਹੈ ਉਹ ਖੁੱਲ੍ਹ ਜਾਂਦਾ ਹੈ।
ਤਿਉ ਦਰਗਹਿ ਮੀਣਾ ਮਾਰੀਐ ਕਰ ਕੂੜ ਕੁਪੱਤਾ।
ਤੇ ਐਵੇਂ ਹੀ ਕਹਿੰਦੇ ਪਰਮੇਸ਼ਰ ਦੀ ਦਰਬਾਰ ਦੇ ਵਿੱਚ, ਦਰਗਾਹ ਦੇ ਵਿੱਚ ਜੋ ਮੀਣੇ ਕਪਟੀਏ ਕਹਿੰਦੇ ਜੋ ਪੁਰਖ ਹਨ, ਉਹਨਾਂ ਦਾ ਜੋ ਝੂਠ ਹੈ, ਕਪਟ ਹੈ, ਜੋ ਬੇਪਤ ਹੋਣ ਕਰਕੇ ਕਹਿੰਦੇ ਅੰਤ ਸਮੇਂ ਨੂੰ ਉਹ ਮਰ ਜਾਂਦੇ ਹਨ। ਉਹਨਾਂ ਦੇ ਸਾਰੇ ਜੋ ਕੀਤੇ ਹੋਏ ਮਾੜੇ ਕਰਮ ਹਨ ਤੇ ਉਹ ਵੀ ਕਹਿੰਦੇ ਖੁੱਲ੍ਹ, ਉਹਨਾਂ ਦਾ ਜੋ ਹੈ ਉਪਾਜ ਹੈ ਖੁੱਲ੍ਹ ਜਾਂਦਾ ਹੈ।
ਪੌੜੀ। ਚੋਰ ਕਰੈ ਨਿਤ ਚੋਰੀਆਂ, ਓੜਕ ਦੁਖਾ ਭਾਰੀ।
ਤੇ ਜਿਹੜੇ ਚੋਰ ਹਰ ਰੋਜ਼ ਚੋਰੀਆਂ ਕਰਦੇ ਹਨ, ਕਹਿੰਦੇ ਉਹਨਾਂ ਨੂੰ ਵੀ ਅੰਤ ਸਮੇਂ ਜੋ ਭਾਰੀ ਜੋ ਦੁੱਖ ਉਹ ਝੱਲਣਾ ਪੈਂਦਾ ਹੈ।
ਨੱਕ ਕੰਨ ਫੜ ਵੰਡੀਐ, ਰਵੈ ਪਰਨਾਰੀ।
ਤੇ ਉਸ ਸਮੇਂ ਜਿਹੜਾ ਪੁਰਸ਼ ਕਹਿੰਦੇ ਪਰਾਈ ਇਸਤਰੀ ਦੇ ਨਾਲ ਜੋ ਵਿਸ਼ੇ ਵਿਕਾਰ ਭੋਗਦਾ ਹੈ, ਕਹਿੰਦੇ ਉਸ ਨੂੰ ਫੜ ਕਰਕੇ ਵੀ ਨੱਕ ਦੇ ਜੋ ਕੰਨ ਵੱਢ ਦਿੱਤੇ ਜਾਂਦੇ ਹਨ ਉਸ ਦੇ। ਐਸਾ ਜੋ ਕੋਈ ਕੁਕਰਮ ਕਰਦਾ ਹੈ।
ਔ ਘਟ ਰੁੱਧੇ ਮਿਰਗ ਜਿਉ ਵਿਤਹਾਰ ਜੁਆਰੀ।
ਇਸ ਪ੍ਰਕਾਰ ਕਹਿੰਦੇ ਜੋ ਹਿਰਨ ਔਖੀ ਘੜੀ ਦੇ ਵਿੱਚ ਕਹਿੰਦੇ ਜਾਲ ਦੇ ਵਿੱਚ ਫਸਣ ਕਰਕੇ ਦੁਖੀ ਹੁੰਦਾ ਹੈ। ਇਸ ਪ੍ਰਕਾਰ ਕਹਿੰਦੇ ਜੋ ਜੂਏਬਾਜੀ ਦੇ ਵਿੱਚ ਜੋ ਧਨ ਨੂੰ ਵੀ ਹਾਰ ਜਾਂਦਾ ਹੈ, ਜੂਆ ਖੇਡਦਾ ਹੈ ਜੋ, ਅੰਤ ਸਮੇਂ ਕਹਿੰਦੇ ਉਹ ਵੀ ਦੁੱਖ ਭੋਗਦਾ ਹੈ।
ਲੰਗੀ ਕੋਹਲ ਨਾ ਆਵਈ ਪਰ ਵੇਲ ਪਿਆਰੀ।
ਤੇ ਜਿਵੇਂ ਜੋ ਲੰਗੜਾ ਜੋ ਮਨੁੱਖ ਹੈ, ਉਸ ਦੀ ਜੋ ਚਾਲ ਹੈ ਉਹ ਸੋਹਣੀ ਨਹੀਂ ਹੁੰਦੀ, ਉਹ ਦੁਖੀ ਹੋ ਕੇ ਤੁਰਦਾ ਹੈ, ਪਰ ਵੀ ਉਸ ਨੂੰ ਕਹਿੰਦੇ ਜੋ ਪਰਾਈ ਜੋ ਇਸਤਰੀ ਹੈ, ਕਹਿੰਦੇ ਉਹ ਵੀ ਚੰਗੀ ਲੱਗਦੀ ਹੈ।
ਵਗ ਨ ਹੋਵਨ ਕੁੱਤੀਆਂ ਮਿਲੇ ਮਿਣੇ ਮੁਰਦਾਰੀ।
ਇਸ ਪ੍ਰਕਾਰ ਕਹਿੰਦੇ ਉਸ ਕੁੱਤਿਆਂ ਦੀ ਕਦੀ ਵਗ ਕਹਿੰਦੇ ਸਮੂਹ ਨੂੰ ਕਹਿੰਦੇ, ਇਸ ਪ੍ਰਕਾਰ ਜੋ ਮੀਣੇ ਪੁਰਸ਼ਾਂ ਦੀ ਕਹਿੰਦੇ ਜੋ ਸੰਗਤ ਹੁੰਦੀ ਹੈ, ਉਹ ਤਾਂ ਕਹਿੰਦੇ ਹਰਾਮ ਦਾ ਖਾਣਾ ਖਾਣ ਦੇ ਬਰਾਬਰ ਹੈ।
ਪਾਪਹੁ ਮੂਲ ਨਾ ਤੱਗੀਐ, ਹੋਇ ਅੰਤ ਖੁਆਰੀ।
ਤੇ ਪਾਪ ਕਰਨ ਵਾਲਾ ਜੋ ਮਨੁੱਖ ਹੈ ਉਹ ਕਦੇ ਵੀ ਕਹਿੰਦੇ ਸਥਿਤ ਨਹੀਂ ਰਹਿ ਸਕਦਾ, ਅੰਤ ਸਮੇਂ ਨੂੰ ਕਹਿੰਦੇ ਉਹ ਖਰਾਬ ਹੁੰਦਾ ਹੈ, ਦੁੱਖ ਭੋਗਦਾ ਹੈ। ਐਸੀ ਜੋ ਇਸ ਪੌੜੀ ਦੇ ਅੰਦਰ ਜੋ ਉਪਦੇਸ਼ ਮਿਲਿਆ ਹੈ, ਭਾਵ ਕਿ ਜੋ ਚੋਰੀ ਕਰਦਾ ਹੈ, ਜੋ ਵਿਸ਼ੇ ਵਿਕਾਰ ਭੋਗਦਾ ਹੈ, ਜੂਆ ਖੇਡਦਾ ਹੈ ਆਦਿ, ਜੋ ਪਰਾਇਆ ਜੋ ਧਨ ਤੱਕਦਾ ਹੈ, ਐਸੇ ਜੋ ਮਨੁੱਖ ਹਨ ਕਹਿੰਦੇ ਅੰਤ ਸਮੇਂ ਨੂੰ ਦੁੱਖ ਹੀ ਭੋਗਦੇ ਹਨ। ਉਹ ਕਦੀ ਵੀ ਸੁੱਖ ਦੀ ਪ੍ਰਾਪਤੀ ਨਹੀਂ ਕਰ ਸਕਦੇ। ਜੋ ਇਹ ਕੁਕਰਮ ਕਰਦਾ ਹੈ ਮਨੁੱਖ, ਅੰਤ ਸਮੇਂ ਨੂੰ ਉਸ ਨੂੰ ਦੁੱਖ ਹੀ ਭੋਗਣਾ ਪੈਂਦਾ ਹੈ। ਉਸ ਦਰਗਾਹ ਦੇ ਵਿੱਚ ਵੀ ਉਸ ਨੂੰ ਕੋਈ ਢੋਈ ਨਹੀਂ ਮਿਲਦੀ। ਐਸੇ ਮਨੁੱਖ ਨੂੰ ਜੋ ਪਾਪ ਕਰਮ ਕਰਦਾ ਹੈ। ਇਤਨੀਆਂ ਕੁ ਵਿਚਾਰਾਂ ਕਰਦਿਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ। ਅਣਜਾਣ ਬੱਚੇ ਸਮਝ ਕਰਕੇ ਮਾਫ ਕਰਨਾ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣਯੋਗ ਹਨ, ਆਪ ਸਰਬੱਤ ਸੰਗਤ ਬਖਸ਼ਣਯੋਗ ਹੈ, ਬਖਸ਼ ਦੇਣਾ। ਅਖੀਰਲੀਆਂ ਦੋ ਪੰਕਤੀਆਂ ਪੜ੍ਹ ਕੇ ਸਮਾਪਤੀ ਹੈ ਜੀ।
ਵਗ ਨ ਹੋਵਨ ਕੁੱਤੀਆਂ ਮੀਣੇ ਮੁਰਦਾਰੀ, ਪਾਪਹੁ ਮੂਲ ਨ ਤਗੀਐ, ਹੋਏ ਅੰਤ ਖੁਆਰੀ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕੀ ਫਤਿਹ।
ਹੇ ਗੋਬਿੰਦ ਹੇ ਗੋਪਾਲ,
ਹੇ ਦਇਆਲ ਲਾਲ, ਪ੍ਰਾਨਨਾਥ ਅਨਾਥ ਸਖੇ, ਦੀਨ ਦਰਦ ਨਿਵਾਰ।
ਨਾਥ ਅਨਾਥ ਸਖੇ, ਹੇ ਸਮਰੱਥ ਅਗਮ ਪੂਰਨ,
ਮੋਹ ਪੂਰਨ ਮੋਹ ਜਾ ਕੈ ਸਦਾ ਵਿਵੇਕ।
ਹੇ ਅਪਰੰਪਰ ਹਰ ਹਰੇ,
ਹੈ ਪੀ ਹੋਵਨਹਾਰ।
ਹੇ ਸੰਤ ਹੈ ਕੈ ਸਦਾ ਸੰਗ।
ਨਿਧਾਰਾ।
ਪੂਰੇ ਸਿਰ ਚ ਲੈ।
ਮੈਂ 3000 ਰੁਪਏ ਮੈਨੂੰ ਜੁਆਇਨ ਵੀ ਨਹੀਂ ਕਰਨਾ ਆਉਂਦਾ। ਹਰਨੀਲ ਦਾ ਜੁਆਇਨ ਵੀ ਨਹੀਂ ਆਉਣਾ ਉਹਨਾਂ ਦਾ 3000 ਰੁਪਏ।